11 ਵਜੇ ਨਾ 11:11 ਵਜੇ ਆਏ ਦੋ ਮੁੰਡੇ ਸੀਗੇ ਮੈਂ ਕੁੱਤਿਆਂ ਨੂੰ ਕੱਚੀ ਲੱਸੀ ਪਾ ਕੇ ਤੇ ਰਸੋਈ ਚ ਫਲੋਤੀ ਹਾਂ ਜਦੋਂ ਫੈਰ ਨਹੀਂ ਕਰਦੇ ਮੈਨੂੰ ਕਿ ਇਹਨੇ ਪਟਾਕਾ ਮਾਰਿਆ ਵਾ ਮੋਟਰਸਾਈਕਲ ਦਾ ਮੈਂ ਬਾਹਰ ਨਿਕਲੀ ਤਾਂ ਦੋਵਾਂ ਦੇ ਮੂੰਹ ਸਰ ਬੰਨੇ ਹੋਏ ਸੀਗੇ ਇੱਕ ਨੇ ਚਿੱਟੇ ਨਾ ਬੰਨੇ ਸੀ ਇੱਕ ਮਰੂਨ ਕਲਰ ਦਾ ਹੈਗਾ ਮੂੰਹ ਸਰ ਬੰਨੇ ਆ ਕਿੰਨੀ ਕੁ ਉਮਰ ਸੀ ਉਹਨਾਂ ਦੀ ਉਹ ਹੋਣੇ 35 ਕੀ 35 ਦੇ ਲਗਭਗ ਦੋਵੇਂ ਉਹ ਲੱਗ ਜਿਹੜੇ ਕੰਮ ਕਰਨਦੇ ਆ ਇਹ ਮੁੰਡਾ ਉਹਨੂੰ ਮੈਂ ਬਾਜ ਮਾਰੀ ਮੈਂ ਅਣਪਛਾਣੇ ਜੇ ਬੰਦੇ ਆ ਇਹ ਕੌਣ ਆ ਪਛਾਣ ਰਹਾ ਤੁਸੀਂ ਕੱਲੇ ਹੀ ਘਰ ਚ ਮੈਂ ਕੱਲੀ ਘਰ ਹਾਂ ਤੇ ਕੰਮ ਵਾਲੀ ਮੇਰੇ ਨਾਲ ਹੀ ਘਰ ਆ ਜਦ ਮੈਂ ਬਾਹਰ ਨਿਕਲੀ ਆ ਮੁੰਡੇ ਫੇਰ ਵਾਪਸ ਮੁੜ ਕੇ ਆਏ ਆ ਆ ਕੇ ਤੇ ਅੰਦਰ ਵੜੇ ਆ ਅੰਦਰ ਫੇਰ ਉਹਨਾਂ ਨੇ ਇੱਕ ਫੇਰ ਕਰ ਦਿੱਤੇ ਉੱਪਰ ਹੀ ਆਏ ਪਹਿਲਾਂ ਪਹਿਲਾਂ ਫੇਰ ਕਰਕੇ ਗਏ ਫੇਰ ਅੱਗੇ ਚਲ ਗਏ ਫੇਰ ਹਰਸ ਆਏ ਫੇਰ ਬੜਾ ਫੇਰ ਕਰਕੇ ਗਏ ਦੁਬਾਰਾ ਕਰਕੇ ਮੈਂ ਬਾਹਰ ਨਿਕਲੀ ਆ ਮੈਂ ਤੇ ਹੀ ਕੌਣ ਆ ਕੌਣ ਆ ਇਹਦਾ ਕਰਦੀ ਰਹੀਆਂ ਤੇ ਉਹਨਾਂ ਨੇ ਕੰਨਾਂ ਨੂੰ ਮੋਬਾਈਲ ਲਾਏ ਸੀਗੇ ਬਾਅਦ ਚ ਉਹਨਾਂ ਨੇ ਮੇਜਰ ਦੇ ਬੂਏ ਗਾੜੀ ਆ ਕੇ ਲਲਕਾਰਾ ਮਾਰਿਆ ਵਾ ਤੇ ਚੱਕੀ ਵੱਲ ਨੂੰ ਗਏ ਨੇ ਤੇ ਕਿਹਾ ਕੇ ਜਿੱਪੀ ਜਿੱਪੀ ਲੈ ਤੇ ਜਿੱਪੀ ਵੱਲੋਂ ਗਾਲਾਂ ਕੱਢ ਕੇ ਗਏ ਆ ਕਿ ਉਹਨੂੰ ਦੁਬਾਰਾ ਨਹੀਂ ਇੱਥੇ ਜਿੱਪੀ ਕੌਣ ਛੋਟਾ ਬੇਟਾ ਮੇਰਾ ਅੱਛਾ ਉਹ ਕੀ ਕਰਦੇ ਆ ਉਹ ਬਾਹਰ ਕੈਨੇਡਾ ਗਿਆ ਅੱਛਾ ਉਹਨੂੰ ਕਹਿੰਦੇ ਅਸੀਂ ਇੰਡੀਆ ਆਇਆ ਤਾਂ ਇੰਡੀਆ ਹੀ ਰਹਿਣਾ ਘਰ ਨਹੀਂ ਸੀ ਮੈਂ ਬਾਹਰ ਹੀ ਤੇ ਮਿਸਿਸ ਮੇਰੇ ਘਰ ਸੀ ਤੇਰੇ ਸਾਹਮਣੇ ਘਰੇ ਹੋ ਗਏ ਮੇਰੇ ਡੌਗ ਉੱਥੇ ਆ ਮਿਸਿਸ ਮੇਰੀ ਉੱਧਰ ਗਈ ਉਹ 11 ਵਜੇ ਅਪਰੋਕਸੀਮੇਟਲੀ 2 ਮਿੰਟ ਜਾਂ 3 ਮਿੰਟ ਦੇ ਇਨ ਬੀਟਵੀਨ ਦੀ ਗੱਲ ਆ ਪਹਿਲਾਂ ਤੋਂ ਬੰਦੇ ਸੀ ਦੋ ਮੋਟਰਸ ਦੇ ਮੂੰਹ ਬੱਦੇ ਸੀ ਉਹਨਾਂ ਮੇਰੇ ਘਰੇ ਮੁੰਡੇ ਕੰਮ ਕਰਨ ਦੇ ਉਹ ਘਰ ਆਇਆ ਫਿਰ ਉਹਨੇ ਵੇਖਿਆ ਰੈਕੀ ਕੀਤੀ ਉਹਨੇ ਥੋੜੀ ਜੀ ਇੱਕ ਵੀਡੀਓ ਕਾਲ ਦੇ ਉੱਤੇ ਲਾਈਵ ਹੋਇਆ ਇਹ ਵੇਖਣ ਦਾ ਵੀ ਆ ਘਰ ਆ ਪਛਾਣ ਕਰਨ ਦੇ ਕਰਕੇ ਉਹਨਾਂ ਫਿਰ ਇੱਕ ਫੇਰ ਕੇ ਪਹਿਲਾਂ ਕੱਢ ਕੇ ਗਏ ਸਾਹਮਣੇ ਮੇਸੇ ਮੇਰੀ ਬਾਹਰ ਹੀ ਫਿਰ ਮੋਟਰਸਾਈਕਲ ਤੇ ਇਧਰੋਂ ਚਲ ਕੇ ਉਧਰ ਨੂੰ ਕਿਸੇ ਦਾ ਕੋਈ ਨੁਕਸਾਨ ਤਾਂ ਨਹੀਂ ਹੋਇਆ ਨਹੀਂ ਨੁਕਸਾਨ ਨਹੀਂ ਹੋਇਆ ਸਿਰਫ ਇਹ ਹੋ ਜਾ ਕੋਈ ਨਹੀਂ ਨੁਕਸਾਨ ਕੋਈ ਨਹੀਂ ਮਿਸੇ ਮੇਰੀ ਵੀ ਇੱਥੇ ਪਰਲੇ ਕਰਤੀ ਤੁਸੀਂ ਵੀ ਉਹਨਾਂ ਵੀ ਨਹੀਂ ਪੀਤਾ ਕੋਈ ਇੱਥੇ ਵੱਜੀ ਆ ਇੱਥੇ ਵੱਜ ਕੇ ਗਾਲੇ ਬੰਨੇ ਅੰਦਰ ਸੋਫੇ ਨੂੰ ਸੋਫੇ ਦੇ ਵਿੱਚੀ ਆ ਤੇ ਚੱਲ ਗਿਆ ਕਰਾ ਕਰਾ ਹੋਇਆ ਚਾ ਕਿੰਨੇ ਬੰਦੇ ਸੀ ਜਾਂ ਕਿਦਾਂ ਦਾ ਹੋ ਗਿਆ ਦੋ ਬੰਦੇ ਸੀ ਇੱਕ ਇੱਕ ਨੇ ਮੋਟਰਸਾਈਕਲ ਚ ਬਾਈ ਚਲਾਉਂ ਰਿਹਾ ਸੀ ਜਿਹਨੇ ਫਾਇਰ ਕੀਤੇ ਆ ਉਦੋਂ ਉਹ ਫਾਇਰ ਕੀਤਾ ਉਹ ਕੈਮਰੇ ਸ਼ਰੇਮ ਦੇਦਾ ਫਿਰ ਪਿਸਤੋਲਾਂ ਚ ਫੜਿਆ ਵਾ ਤੇ ਮੂੰਹ ਜ਼ਰਾ ਟਕੇ ਮੂੰਹ ਟਕੇ ਦੋਨਾਂ ਦੇ ਮੂੰਹ ਟਕੇ ਸੀ ਕਿੱਦਾਂ ਦਾ ਹੁਲੀਆ ਕਿੱਦਾਂ ਮਤਲਬ ਇੱਕ ਨੇ ਜਿਹੜਾ ਮਗਰ ਜਿਹਨੇ ਫਾਇਰ ਕੀਤੇ ਉਹਨੇ ਕੈਬਰੀ ਪਾਈ ਤੇ ਚਪਲਾਂ ਪਾਈਆਂ ਵਾ ਤੇ ਦੂਜਾ ਮੋਟਰਸਾਈਕਲ ਵਾਲਾ ਵਾ ਤੇ ਦੋਨੇ ਸਲੇਮੀ ਸੀ ਇਹਨੇ ਜਦੋਂ ਲਾਲ ਤੇ ਚਿੱਟਾ ਆ ਪੁਲਿਸ ਨੂੰ ਸੂਚਨਾ ਦਿੱਤੀ ਪੁਲਿਸ ਨੂੰ ਮੈਂ ਉਸੇ ਟਾਈਮ ਐਸਐਚਓ ਕਰਨ ਦੱਸਦਾ ਸੀ ਸਰਾ ਕਲਵੰਤ ਸਿੰਘ ਮਾਨ ਜੀ ਡੀਐਸਪੀ ਸਾਡੇ ਏਰੀਆ ਦੇ ਉਹਨਾਂ ਨੂੰ ਦੱਸਤਾ ਜੋ ਸਾਰੇ ਮੌਕੇ ਤੇ ਆ ਗਏ ਸਾਰੇ ਉਹਨਾਂ ਨੇ ਇਨਵੈਸਟੀਗੇਸ਼ਨ ਕੀਤੀ ਹੈ ਕੈਮਰੇ ਸਾਰੇ ਗਲੀ ਦੇ ਵਿੱਚ ਸਾਨੂੰ ਨੇ ਪੁਲਿਸ ਲੱਗੀ ਆਪਣੀ ਇਨਵੈਸਟੀਗੇਸ਼ਨ ਲਈ ਕੋਈ ਕਿਸੇ ਕਿਸਮ ਦੀ ਕੋਈ ਰੰਜਿਸ਼ ਜਾਂ ਕੋਈ ਤੰਪੀ ਵਾਲਾ ਫੋਨ ਆਇਆ ਹੋਵੇ ਤੋਂ ਪਹਿਲਾਂ ਜਦੋਂ ਮੈਂ ਆਫਟਰ ਰਟਾਇਰਮੈਂਟ ਸਰਪੰਚੀ ਇਲੈਕਸ਼ਨ ਲੜੀ ਆ ਤੇ ਮੈਨੂੰ 4-5 ਦਿਨ ਬਾਅਦ ਮੈਨੂੰ ਥ੍ਰੈਟ ਕਾਲ ਆ ਗਈ ਸੀ ਬਾਹਰ ਦੇ ਨੰਬਰ ਤੋਂ ਮੈਕਸੀਕੋ ਤੋਂ ਵੀ ਤਗੜਾ ਹੋ ਜਾ ਤੇਰੇ ਸਿਰ ਤੇ ਨਹੀਂ ਹਿੱਕ 'ਚ ਗੋਲੀਆਂ ਮਾਰਨੀ ਆ ਤੇ ਉਹ ਵੀ ਪੁਲਿਸ ਨੂੰ ਮੈਂ ਦੱਸਿਆ ਸੀ ਮੈਂ ਉਹਦੇ ਸਬੰਧ ਵਿੱਚ ਮੈਨੂੰ ਸਰਦਾਰ ਬਲਵਿੰਦਰ ਸਿੰਘ ਐਸਪੀਡੀ ਸਾਹਿਬ ਉਹਨਾਂ ਨੇ ਵੀ ਸੱ ਅਛਾ ਤਾਂ ਮਤਲਬ ਵੀ ਅੱਜ ਤੋਂ ਤੁਹਾਨੂੰ 6-7 ਮਹੀਨੇ ਪਹਿਲਾਂ ਹਾਂ ਮੈਨੂੰ ਆਫਟਰ ਇਲੈਕਸ਼ਨ ਇਲੈਕਸ਼ਨ ਤੋਂ 2-3 ਬਾਅਦ 3-3 ਕਪਤਨ ਬਾਅਦ ਮੈਂ ਜ਼ੇਰ ਨੂੰ ਸੈਰ ਤੇ ਚੱਲਿਆ ਸੀ ਉਦੋਂ ਮੈਨੂੰ ਆਗੇ ਥ੍ਰੈਟ ਕਾਲ ਆ ਗਈ ਨੇ ਕੋਈ ਕਿਸੇ ਕਿਸਮ ਦਾ ਕੋਈ ਮਸਲਾ ਹੀਗਾ ਕੋਈ ਰੰਜਿਸ਼ ਦਾ ਜਾਂ ਨਾ ਨਾ ਮੇਰੀ ਉਤੋਂ ਪਹਿਲਾਂ ਮੈਂ ਪਹਿਲਾਂ ਜੌਬ ਕੀਤੀ ਰਿਟਾਇਰਮੈਂਟ ਤੋਂ ਬਾਅਦ ਲੱਖ ਨਹੀਂ ਲੜੀ ਐ ਲੱਖਣ ਦੇ ਦਰਮਿਆਨ ਹੀ ਉਤੋਂ ਬਾਅਦ ਹੀ ਆ ਕੰਮ ਸ਼ੁਰੂ ਹੋਇਆ ਵਾ ਤੇ ਮੁਰਕੇ ਕਹਿ ਗਏ ਮੇਰੇ ਫੈਮਿਲੀ ਬੱਚੇ ਮੇਰੇ ਸਾਰੇ ਕੈਨੇਡਾ ਨੇ ਤੋ ਕਹਿ ਗਏ ਇਹ ਮिने ਮੈਦ ਰਿਹਾ ਮਿਸ ਜੀ ਮੇਰੀ ਦੱਸਣ ਦੀ ਕਹਿ ਗਏ ਵੀ ਬੇਟੇ ਆਪਣੇ ਜਿਪਿੰਗ ਕਹਦੇ ਜੁੜਤਾ ਕਿ ਇੱਥੇ ਕੈਨੇਡਾ ਤੋਂ ਇੱਧੀਆਂ ਆਣ ਕੇ ਦੱਸੇ ਤੇ ਅਸੀਂ ਭੱਜ ਖੜਾ ਜਾਣਾ ਰਹਿਣਾ ਤਾਂ ਇੱਥੇ ਹੀ ਆ ਜੀ ਇਹ ਇਹ ਅੱਜ ਦੀ ਗੱਲ ਹੈ ਜਿਹੜੀ ਬੇਟੇ ਅੱਜ ਦੀ ਗੱਲ ਹੈ ਜਦੋਂ ਫਾਇਰ ਕਰਕੇ ਕਹਿ ਕੇ ਗਏ ਆ ਅਛਾ بیٹے ਨਾਲ بیٹے ਤੁਹਾਡੇ ਨਾਲ ਕੋ ਰਹਿੰਦੇ ਗਏ ਉਹ ਬਹਿ ਕੇ ਗਏ ਆ ਵੀ ਜੇ ਉਹ ਕਹੇ ਵੀ ਇੰਡੀਆ ਆਣ ਕੇ ਦੱਸੇ ਤਾਂ ਉਹ ਆਉਣਾ ਹੀ ਆ ਇੰਡੀਆ ਡਰਦੇ ਥੋੜੇ ਨਹੀਂ ਮੇਰੇ ਕੋ ਨਾ ਇਹ ਨਹੀਂ ਰਹੀ ਗੱਲ ਹੈ ਤੇ ਚਲੋ ਇਹਦੇ ਇਨ ਕੇਸ ਚਲੋ ਮੈਂ ਕਹਿਣਾ ਨਹੀਂ ਚਾਹੁੰਦਾ ਤੁਹਾਡੇ ਮੀਡੀਆ ਸਾਹਮਣੇ ਜੇ ਕਿਤੇ ਮੈਂ ਘਰ ਹੁੰਦਾ ਤੇ ਇਹ ਹੋਰ ਹਾਲਾਤ ਹੋਰ ਹੋਣੇ ਸੀ ਕਿਉਂਕਿ ਮੈਨੂੰ ਮੈਨੂੰ ਪਤਾ ਜੇ ਉਹ ਮੈਨੂੰ ਥ੍ਰੈਟ ਕਰੇ ਮੈਂ ਵੀ ਮੈਂ ਤੇ ਪਵੇ ਰਹਿਣਾ 24 ਆਵਰ ਠੀਕ ਹੈ ਜੇ ਕਿਤੇ ਮੈਂ ਕਿਤੇ ਘਰ ਹੁੰਦਾ ਫਿਰ ਤੇ ਇਹ ਇਨਸੀਡੈਂਸੀ ਹੋਰ ਹੋ ਜਾਣਾ ਸੀ ਨਾਲੇ ਪਤਾ ਲਾਇੰਦਾ ਚਲੋ ਕੋਈ ਗੱਲ ਨਹੀਂ ਇਹ ਗੱਲ ਨਹੀਂ ਪੁਲਿਸ ਕਰ ਰਹੀ ਆਪਣੇ ਨਿਵੇਸਿਕਨ ਕਰ ਰਹੀ ਪੁਲਿਸ ਨਿਵੇਸਿਕਨ ਕਰ ਰਹੀ ਆਪਣੀ ਕੋਈ ਚੱਕਰ ਨਹੀਂ ਆ ਕਨਵਾ ਥਾਣੇ ਚ ਪਿੰਡ ਪਿੰਡਾ ਚ ਬੜਾ ਚ ਸਰਪੰਚਰੇ ਮੌਜੂਦਾ ਸੁਜੀਸ਼ਾ ਉਹਨਾਂ ਦੇ ਘਰ ਜਿਹੜੀ ਇਹ ਕੋਈ ਇਹ ਵਾਰਦਾਤ ਲੋ ਆਏ ਆ ਬੰਦੇ ਉਹਨਾਂ ਨੇ 2000 ਦਿੱਤੇ ਇ ਪੁਲਿਸ ਬੰਦੀ ਹੈ ਇਹਨਾਂ ਦੀ ਸਟੇਟਮੈਂਟ ਲੈ ਕੇ ਜੋ ਵੀ ਅੱਗੇ ਪ੍ਰੋਟੈਕਟ ਕਰ ਰਹੇ ਨਾਲੇ ਕਰ ਅਗਲੀ ਕਾਰਵਾਈ ਵੀ ਕਰਨ ਜਿਹਨਾਂ ਦੇ ਘਰ ਪੈਣੀ 65 ਉਹਨਾਂ ਨਾਲ ਵੀ ਗੱਲਬਾਤ ਚੱਲ ਰਹੀ ਹੈ ਕਿ ਉਹਨਾਂ ਨੂੰ ਕੋਈ ਥ੍ਰੈਟ ਦਾ ਵੀ ਗੱਲ ਆਈ ਹੈ ਅਜੀ ਤਾਂ ਵੀ ਕੁਝ ਸਮਾਂ ਪਹਿਲਾਂ ਜੋ ਸਰਪੰਚ ਇਲੈਕਸ਼ਨ ਨੇ ਉਹਦੇ ਚ ਥੋੜੀ ਬੋਤੀ ਨਾਲ ਪਿੰਡ ਚ ਹੋਈ ਸੀ ਗੱਲਬਾਤ ਉਹਦੇ ਸਾਲੀ ਗੱਲ ਕਰਦੇ ਸੀ ਕਿ ਮੈਨੂੰ ਆਇਆ ਕਿ ਸਭ ਪੰਚ ਤੋਂ ਬਣ ਜਾਊਗਾ ਉਸ ਤੋਂ ਬਾਅਦ ਇਹਨੂੰ ਗੱਲਬਾਤ ਹੋਈ ਫਿਰ ਵੀ ਅੰਕਲ ਆ ਸਾਰੇ ਉਹਨਾਂ ਨੇ ਦੱਸਿਆ ਨਾ ਕਿ ਕੈਨੇਡਾ ਰਹਿੰਦੇ ਮੁੰਡੇ ਦੇ ਨਾਲ ਉਹਨਾਂ ਨੇ ਕੋਈ ਧਮਕੀ ਦਿੱਤੀ ਆ ਕੋਈ ਉਸ ਮੁੰਡੇ ਨਾਲ ਵੀ ਗੱਲਬਾਤ ਰابطਾ ਹੋਇਆ ਕੈਨੇਡਾ ਵਾਲੇ ਨਾਲ ਨਹੀਂ ਕੈਨੇਡਾ ਵਾਲਾ ਜੀ ਕੋਈ ਗੱਲ ਨਹੀਂ ਰابطਾ ਹੋਇਆ ਬਸ ਜਿੰਨੇ ਵੀ ਅੰਕਲ ਹੋਣਗੇ ਸਾਰੇ ਅੰਕਲ ਆ ਕੇ ਆਪਾਂ ਕੰਮ ਕਰਾਂਗੇ ਉਹ ਜਿਹੜਾ ਉਹ ਜਲਦੀ ਵੀ ਦੇਖ ਲਈ ਪ੍ਰੈਸ ਕਰਕੇ ਤੇ ਦੇਸ਼ੀ ਹੋ ਗਿਆ